ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮਚੰਦਰ ਜੀ, ਜੋ ਕਿ 550 ਸਾਲ ਬਾਅਦ ਆਪਣੇ ਮੰਦਰ ਵਿੱਚ ਬਿਰਾਜਮਾਨ ਹੋਣ ਜਾ ਰਹੇ ਨੇ ਅਤੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਮੰਦਰ ayodhya ਵਿੱਚ ਬਣ ਕੇ ਤਿਆਰ ਹੋ ਚੁੱਕਾ ਹੈ। ਇਸੇ ਤਹਿਤ ਸ਼੍ਰੀ ayodhya ਜੀ ਤੋਂ ਸਾਰੇ ਭਾਰਤ ਵਿੱਚ kalsh ਵੱਖਰੇ ਵੱਖਰੇ ਮੰਦਰਾਂ ਵਿੱਚ ਭੇਜੇ ਗਏ। ਇਸੇ ਸਬੰਧ ਵਿੱਚ ਅੱਜ ਇੱਕ kalsh ਸਮਰਾਲਾ ਦੇ ਪੰਚਮੁਖੀ ਮੰਦਰ ਵਿੱਚ ਵੀ ਭੇਜਿਆ ਗਿਆ ਤੇ ਜੋ ਕਿ ਸ਼੍ਰੀ ਖਾਟੂ ਧਾਮ ਮੰਦਰ ਤੋਂ ਯਾਤਰਾ ਦੇ ਰੂਪ ਵਿੱਚ ਸਮਰਾਲਾ ਪਹੁੰਚੇ ਤੇ ਵੱਖਰੇ ਵੱਖਰੇ ਮੰਦਰਾਂ ਵਿੱਚੋਂ ਇਹ kalsh yatra ਹੁੰਦੇ ਹੋਏ ਪੰਚਮੁਖੀ ਗਊਸ਼ਾਲਾ ਮੰਦਰ ਵਿੱਚ ਪਹੁੰਚੇ ਅਤੇ ਪਵਿੱਤਰ kalsh ਕੁਝ ਦਿਨ ਲਈ ਇੱਥੇ ਸਥਾਪਿਤ ਕੀਤਾ ਗਿਆ। ਸਮਰਾਲਾ ਵਾਸੀਆਂ ਨੇ ਇਸ kalsh yatra ਦਾ ਹੁੰਮ ਹੁਮਾ ਕੇ ਸਵਾਗਤ ਕੀਤਾ ਤੇ ਰਸਤੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਲਗਾਏ। ਇਸ ਮੌਕੇ ਦੀ ਜਾਣਕਾਰੀ ਹੋਰ ਉਹਨਾਂ ਦੇ ਵੱਲੋਂ ਕੀ ਦਿੱਤੀ ਜਾਂਦੀ ਹੈ, ਤੁਸੀਂ ਆਪ ਸੁਣ ਲਵੋ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਰੂਪੇਸ਼ ਗੰਭੀਰ ਜੀ।
ਅੱਜ kalsh yatra ਕੀਤੀ ਗਈ ਹੈ, ਕੀ ਰੂਟ ਪਲਾਨ ਹੈਗਾ ਜੀ kalsh yatra ਦਾ?
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ ਮਹਾਰਾਜ। ਸਭ ਤੋਂ ਪਹਿਲਾਂ ਤਾਂ ਸ਼ਹਿਰ ਨਿਵਾਸੀਆਂ ਨੂੰ ਬਹੁਤ ਵਧਾਈ ਦੇ ਪਾਤਰ ਨੇ, ਕਿਉਂਕਿ ayodhya ਤੋਂ ਜਿਹੜੀ kalsh yatra ਬਾਬਾ ਰਾਮ ਲੱਲਾ ਜੀ ਦੇ ਲਈ ਚੱਲੀ ਸੀ, ਅੱਜ ਉਹ ਸਮਰਾਲਾ ਦੇ ਵਿੱਚ ਵੀ ਪਹੁੰਚ ਚੁੱਕੀ ਹੈ। ਸਾਰੇ ਸ਼ਹਿਰ ਵੱਲੋਂ ਬਹੁਤ ਭਰਵਾਂ ਸਵਾਗਤ ਕੀਤਾ ਗਿਆ ਹੈ, welcome ਕੀਤਾ ਗਿਆ ਹੈ ਬਾਬਾ ਦਾ। ਸਾਰੇ ਸ਼ਹਿਰ ਨਿਵਾਸੀ ਇਸ ਪ੍ਰੋਗਰਾਮ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਦੁਰਗਾ ਮੰਦਿਰ ਦੇ ਵਿੱਚ ਹੁਣ ਇਹ ਯਾਤਰਾ ਪਹੁੰਚ ਚੁੱਕੀ ਹੈ। ਇਸ ਤੋਂ ਬਾਅਦ ਜਿਹੜੀ ਇਹ ਯਾਤਰਾ 84 ਪੌੜੀ ਵਾਲਾ ਮੰਦਿਰ, ਉਸ ਤੋਂ ਬਾਅਦ ਡੱਬੀ ਬਾਜ਼ਾਰ ਔਰ ਸ਼ਿਵ ਮੰਦਿਰ ਬਿਹਾਰੀ ਵਾਲਾ ਵਿੱਚ ਪਹੁੰਚੇਗੀ। ਲਾਸਟ ਦੇ ਵਿੱਚ ਜਿਹੜੀ ਸਥਾਪਨਾ ਹੈਗੀ ਆ, ਉਹ ਪੰਚਮੁਖੀ ਹਨੂੰਮਾਨ ਮੰਦਿਰ ਵਿੱਚ ਹੋਏਗੀ। ਸੋ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਔਰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਚੜ੍ਹ ਕੇ ਆਓ ਤੇ ਪਰਮਾਤਮਾ ਦੇ ਰੂਪ ਦੇ ਵਿੱਚ ਜਿਹੜੇ ਹੈਗੇ ਨੇ ਸਾਡੇ ਸ਼੍ਰੀ ਰਾਮ ਲੱਲਾ ਜੀ ਆਏ ਨੇ, ਉਹਨਾਂ ਦਾ ਸਵਾਗਤ ਕਰੋ ਔਰ ਆਸ਼ੀਰਵਾਦ ਪ੍ਰਾਪਤ ਕਰੋ।
ਕੀ ਉਦੇਸ਼ ਕੀ ਹੈਗਾ ਜੀ kalsh ਯਾਤਰਾ?
ਉਦੇਸ਼ kalsh yatra ਦਾ ਉਦੇਸ਼ ਹੈ ਜੀ, ਜਿਹੜੀ ਆਪਣੇ 5.5 ਸਾਲ ਤੋਂ ਸਾਡੇ ਪ੍ਰਭੂ ਰਾਮ ਜੀ ਉਹ ਤੰਬੂਆਂ ਦੇ ਵਿੱਚ ਰਹਿ ਰਹੇ ਸੀਗੇ। ਸਾਡੇ ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਮਿਹਨਤ ਦੇ ਸਦਕਾ ayodhya ਦੇ ਵਿੱਚ ਉਹ ਆਪਣੇ ਨਿਵਾਸ ਸਥਾਨ ਦੇ ਵਿੱਚ ਜਾ ਰਹੇ ਨੇ।
मेरा नाम लोकेंद्र वशिष्ठ है।
ਇਹ kalsh yatra ਅੱਜ ਕੱਢੀ ਗਈ ਹੈ ਜੀ, ਇਹ ਕਿੱਥੋਂ ਸਟਾਰਟ ਹੋਈ ਸੀ?
ये kalsh अपार हर्ष की बात है कि कई 550 वर्ष बाद रामलला जी अपने मंदिर में विराजमान होने जा रहे हैं। राम जी का मंदिर बन गया है और ayodhya जी से ही ये kalsh भेजे गए हैं। ये अभिमंत्रित kalsh हैं, इसमें अक्षित हैं और अक्षित अभिमंत्रित हैं। और पहले ये kalsh खन्ना खाटू धाम में आए और उसके बाद आज समस्त समराला वासियों के द्वारा खाटू धाम से ये kalsh सारे समराला शहर के मंदिरों में घुमा के उसके बाद इस कलश को गौशाला पंचमुखी हनुमान मंदिर में स्थापित किया जाएगा। जो भी भक्तजन ये कलश वहाँ 4-5 दिन स्थापित रहेगा और जो भी भक्तजन इस कलश के दर्शन एवं जो भी राम जन्मभूमि के लिए सेवा करना चाहता है वो कर सकता है। बोलो सियावर रामचंद्र भगवान की जय।
ਕੀ ਨਾਂ ਜੀ?
ਜੈ ਸ਼੍ਰੀ ਰਾਮ ਜੀ, ਮੈਂ ਰਮਨ ਵਡੇਰਾ।
ਅੱਜ kalsh yatra ਸਮਰਾਲੇ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ ਹੋ?
ਰਾਮ ਲੱਲਾ ਜੀ ਸਾਡੇ 550 ਸਾਲਾਂ ਬਾਬਰ ਦੇ ਰਾਜ ਤੋਂ ਤੰਬੂਆਂ 'ਚ ਸੀ, ਜੋ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਕਸਮ ਖਾਧੀ ਹੋਈ ਸੀ ਕਿ ਰਾਮ ਲੱਲਾ ਜੀ ਦਾ ਮੰਦਿਰ ਜਿਹੜਾ ਵਾ ਉਹ ਬਹੁਤ ਉੱਚ ਤੇ ਵਧੀਆ ਬਣੇਗਾ। ਉਹਦੀ ਸ਼ੁਰੂਆਤ ਜੋ ਸੀ, ਜਿਹੜੀ ਇਹ kalsh yatra ayodhya ਤੋਂ ਚੱਲੀ ਆ, ਸਾਰੇ ਦੇਸ਼ 'ਚ ਘੁੰਮਦੀ ਘੁਮਾਉਂਦੀ ਅੱਜ ਸਮਰਾਲੇ ਸ਼ਹਿਰ 'ਚ ਪੁੱਜੀ ਆ ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੇ ਇਹਦਾ ਭਗਵਾਂ ਭਗਵਾਂ ਸਵਾਗਤ ਕੀਤਾ ਤੇ ਸਾਰੇ ਸ਼ਹਿਰ ਵਿੱਚ ਇਸ ਦੀ ਪਰਿਕਰਮਾ ਹੋ ਰਹੀ ਆ ਤੇ ਹੁਣ ਅਸੀਂ ਦੁਰਗਾ ਮਾਤਾ ਮੰਦਿਰ ਵਿੱਚ ਆ ਤੇ ਉਸ ਤੋਂ ਬਾਅਦ ਗਊਸ਼ਾਲਾ ਵਿੱਚ ਐਂਡ ਸਮਾਪਤ ਹੋਏਗੀ। ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਆਪਣੇ ਹਿੰਦੂ ਭਰਾਵਾਂ ਵੱਲੋਂ ਇਹ ਵੀ ਸੰਕੇਤ ਦਿੰਦਾ ਕਿ ਆਉਣ ਵਾਲਾ ਟਾਈਮ ਭਗਵੇ ਦਾ ਹੀ ਹੈ। ਜੈ ਸ਼੍ਰੀ ਰਾਮ ਜੀ।
kalsh yatra ਭਗਵਾਨ ਸ਼੍ਰੀ ਲੱਲਾ ਜੀ ਦੀ, ਰਾਮ ਜੀ ਦੀ ਪਹੁੰਚੀ ਹੈ ਮੰਦਿਰ 'ਚ, ਕੀ ਕਹਿਣਾ ਚਾਹੁੰਦੇ ਹੋ?
जय श्री राम।
ਜੈ ਸ਼੍ਰੀ ਰਾਮ।
अपा दुर्गा मंदिर समराला से बाबा यज्ञनाथ जी बोल रहे हैं। जब ayodhya जी मंदिर जब बना था तो पहले आदित्यनाथ के गुरु अवेदनाथ वो नींव पत्थर रखा था राम का जन्मभूमि पर। नींव पत्थर रखकर और उस जगह के राम जगह के जगह पर पहले राम भगवान ताला में बंद थे। फिर दूसरी बार गया तो भगवान तंबू में आ गए। तो अब बारी है जब भगवान रामचंद्र जी महल के अंदर विराजमान होंगे। और दूसरे हमारा सभी सहयोग शहर निवासियों, पूरे अपना देशवासियों और सब मिलजुल कर पूरा साथ दें और ayodhya जी चलें और वहाँ रामचंद्र जी का ही जयकारा बोलना है, समझे ना। और दूसरी हमारा नगर निवासी शहर के हमारे जितने भी सजन प्यारे माता और बहनों, इनकी पूरी सहयोग है और पूरा बढ़ चढ़ के आए हैं और पूरा इनके साथ दे रहे हैं। बोल साचे दरबार की जय, बोल श्री रामचंद्र की जय।
ਸਮਰਾਲੇ ਤੋਂ ਮਾਈਕਲ ਦੀ ਰਿਪੋਰਟ, ਦਾ ਪਬਲਿਕ ਟਾਈਮਜ਼।